ਅੱਜ ਦੀ ਵੀਡੀਓ ਵਿੱਚ ਆਪਾਂ history ਦੇ next M C Qs next M C Qs cover ਕਰਦੇ ਹਾਂ, ਜਿਹਦੇ ਵਿੱਚ ਹੈ, ਜੈਨ ਧਰਮ ਦੇ ਪ੍ਰਸਿੱਧ ਗ੍ਰੰਥ ਕਿਹੜੇ ਹਨ? ਸਹੀ ਆਪਸ਼ਨ ਉਪਰੋਕਤ ਸਾਰੇ। ਕਿਹੜੇ ਕਿਹੜੇ ਨੇ? ਪੂਰਬ, ਕਲਪਸੂਤਰ, ਪਰਿਸ਼ਿਸ਼ਟ ਪਰਬ, ਉਪਰੋਕਤ ਸਾਰੇ। ਪਰਿਸ਼ਿਸ਼ਟ ਪਰਬ ਕਿਸ ਦੀ ਰਚਨਾ ਹੈ? ਸਹੀ ਆਪਸ਼ਨ ਹੈ ਜੀ ਹੇਮਚੰਦਰ। ਹਰਸ਼ਿਤ ਦਾ ਅਤੇ ਕਾਦੰਬਰੀ ਪੁਸਤਕਾਂ ਦਾ ਲੇਖਕ ਦੱਸੋ, ਕੌਣ ਸੀ? ਬਾਨਭੱਟ। ਹੇਠ ਲਿਖਿਆਂ ਦਾ ਮਿਲਾਨ। ਕਲਹਨ ਕਿਹਦੀ ਹੈ ਜੀ? ਰਾਜ ਤਰੰਗਣੀ। ਬਿਲਹਨ ਹੈਗੀ ਆ ਵਿਕਰਮ ਦੇਵ ਚਰਿਤ। ਸੰਧਿਆ ਕਰਨੰਦਰੀ ਕਿਉਂ ਹੈ, ਕਿਹਦੀ ਹੈਗੀ ਆ? ਰਾਮਚਰਿਤ। ਬਾਨਭੱਟ ਹੈਗਾ ਆਪਣੇ ਕੋਲ ਜੀ ਹਰਸ਼ਿਤ ਚਰਿਤ ਅਤੇ ਕਾਦੰਬਰੀ। ਨੈਕਸਟ ਆਪਣੇ ਕੋਲ ਹੈਗੇ ਨੇ ਜੀ ਐਮਸੀਕਿਊਜ਼ ਹੀ ਨੇਗੇ। ਪਾਣਿਨੀ ਹੈਗਾ ਜੀ ਅਸ਼ਟਾਧਿਆਇ, ਪਤੰਜਲੀ ਹੈਗਾ ਜੀ ਮਹਾਭਾਸ਼ਿਸ, ਵਿਸਾਖ ਦੱਤ ਹੈਗਾ ਜੀ ਮੁਦਰਾਕਸ਼, ਡੰਡੀ ਹੈਗਾ ਜੀ ਦਸ ਕੁਮਾਰ ਚਰਿਤ। ਐਦਾਂ ਹੀ history ਦੀਆਂ ਮੋਰ ਵੀਡੀਓਜ਼ ਲਈ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ ਤੇ ਪਹਿਲਾਂ ਵਾਲੀ ਵੀਡੀਓਜ਼ ਚੈੱਕ ਕਰ ਸਕਦੇ ਹੋ ਜਿਹਦੀ।